ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਤੇ ਵਾਹਿਗੁਰੂ ਆਪ ਨੂੰ ਹਮੇਸ਼ਾ ਤੰਦਰੁਸਤ ਤੇ ਚੜ੍ਹਦੀਆਂ ਕਲਾ ਫਤਿਹ ਬਖਸ਼ਣ। ਪਿਛਲੇ ਭਾਗ ਵਿੱਚ ਤੁਸੀਂ ਮਾਤਾ ਜੀਤੋ ਜੀ ਦਾ ਅਕਾਲ ਚਲਾਣਾ ਹੋ ਗਿਆ ਸੀ, ਉਸ ਦੇ ਬਾਰੇ ਸੁਣਿਆ, ਤੇ ਅੱਜ ਮੈਂ ਤੁਹਾਨੂੰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਕੁਰੂਕਸ਼ੇਤਰ ਵੱਲ ਗਏ ਨੇ ਤੇ ਉਸ ਟਾਈਮ ਦੀ ਫੇਰੀ ਦੇ ਬਾਰੇ ਤੁਹਾਨੂੰ ਮੈਂ ਦੱਸਾਂਗਾ, ਤੇ ਬਹੁਤ ਪਿਆਰ ਸਤਿਕਾਰ ਦੇ ਨਾਲ ਤੁਸੀਂ ਸਰਵਣ ਕਰਨਾ ਜੀ। ਸ੍ਰੀ ਦਸ਼ਮੇਸ਼ ਜੀ ਦਾ ਕੁਰੂਕਸ਼ੇਤਰ ਨੂੰ ਜਾਣਾ। ਸ੍ਰੀ ਦਸ਼ਮੇਸ਼ ਪਿਤਾ ਜੀ ਇਸ ਤੋਂ ਪਹਿਲੇ ਵੀ ਕੁਰੂਕਸ਼ੇਤਰ ਗਏ ਸਨ, ਪਰ ਉਦੋਂ ਬਾਲ ਅਵਸਥਾ ਸੀ। ਪਰ ਹੁਣ ਉਹ ਸਮਾਂ ਸੀ ਜਦ ਆਲੇ ਦੁਆਲਿਓਂ ਖਤਰੇ ਹੀ ਖਤਰੇ ਸਨ। ਜੰਗ ਦੇ ਬੱਦਲ ਹਰ ਵੇਲੇ ਆਲੇ ਦੁਆਲੇ ਮੰਡਰਾਉਂਦੇ ਰਹਿੰਦੇ ਸਨ, ਪਰ ਇਹ ਫਿਕਰ ਫਾਕੇ ਇੱਕ ਦੁਨੀਆਦਾਰ ਲਈ ਹੋ ਸਕਦੇ ਹਨ। ਗੁਰੂ ਜੀ ਦੇ ਦੁਆਲੇ ਸਿੱਖ ਵੀ ਤੇ ਹੋਰ ਮਸੰਦ ਆਦਿ ਵੀ ਫਿਕਰ ਫਾਕਿਆਂ ਦੀ ਚੇਤਾਵਨੀ ਦਿੰਦੇ ਹੀ ਰਹਿੰਦੇ ਸਨ। ਪਰ ਸੱਚ ਦੀ ਮਿਸਾਲ ਪੈਦਾ ਕਰਨ ਵਾਲੇ ਤਾਂ ਹਰ ਪਾਸਿਓਂ ਸੱਚ ਨੂੰ ਹੀ ਉਜਾਗਰ ਕਰਨਾ ਚਾਹੁੰਦੇ ਹਨ। ਭਾਵੇਂ ਇਸ ਸਮੇਂ ਪਹਾੜੀਆਂ ਨੇ ਉੱਪਰੋਂ ਸੁਲ੍ਹਾ ਕਰ ਲਈ ਸੀ ਤੇ ਰਵਾਲਸਰ ਦੇ ਮੇਲੇ ਤੇ ਉਹਨਾਂ ਨੇ ਗੁਰੂ ਜੀ ਨੂੰ ਹਰ ਤਰ੍ਹਾਂ ਯਕੀਨ ਦਿਵਾਇਆ ਸੀ ਕਿ ਉਹ ਅੱਗੇ ਤੋਂ ਗੁਰੂ ਜੀ ਵਿਰੁੱਧ ਨਾ ਲੜਨਗੇ, ਨਾ ਲੜਨ ਆਏ ਦਾ ਸਾਥ ਦੇਣਗੇ, ਪਰ ਇਹਨਾਂ ਬਾਦਸ਼ਾਹੀ ਪਿੱਠੂਆਂ ਦੇ ਦਿਲ ਕਾਲੇ ਸਨ ਤੇ ਜੋ ਕੁਝ ਉਹਨਾਂ ਕੀਤਾ ਸੀ ਉਹ ਮੱਛੀ ਪੱਤਰ ਚੱਟ ਕੇ ਪਿੱਛੇ ਹਟਣ ਵਾਲੀ ਗੱਲ ਸੀ। ਅੰਤਰਯਾਮੀ ਸਤਿਗੁਰੂ ਜੀ ਭੂਤ ਭਵਿੱਖ ਦੀ ਜਾਣਨਹਾਰ, ਜੋ ਕੁਝ ਹੋਣਾ ਵਰਤਣਾ ਸੀ ਉਹ ਸਭ ਜਾਣਦੇ ਸਨ। ਇਸ ਕਰਕੇ ਉਹ ਫਿਕਰਾਂ ਫਾਕਿਆਂ ਦੇ ਸੁਨੇਹੇ ਦੇਣ ਤੇ ਸਮਝਾਉਣ ਦੇ ਅਰਥਾਂ ਵਿੱਚ ਚੁੱਪ ਕਰਕੇ ਬੈਠਣ ਦੀ ਸਿੱਖਿਆ ਦੇਣ ਵਾਲਿਆਂ ਦੀ ਕੱਖ ਪਰਵਾਹ ਨਹੀਂ ਸਨ ਕਰਦੇ ਤੇ ਜ਼ੁਲਮ ਵਿਰੁੱਧ ਲੜਨ ਦਾ ਜੋ ਹੁਕਮ ਅਕਾਲ ਪੁਰਖ ਤੋਂ ਲੈ ਕੇ ਆਏ ਸਨ, ਉਸ ਹੁਕਮ ਨੂੰ ਮੰਨਣ ਲਈ ਪੂਰੀ ਦ੍ਰਿੜਤਾ ਨਾਲ ਆਪਣੇ ਲਕਸ਼ ਤੇ ਨਿਸ਼ਾਨੇ ਭੈ ਰਹਿਤ ਹੋ ਕੇ ਲੜਨ ਮਰਨ ਦੇ ਵੱਲ ਵੱਧਦੇ ਹੀ ਜਾਂਦੇ ਸਨ। ਸੋ ਠੀਕ ਸੰਮਤ ਸਤਾਰਾਂ ਸੌ ਉਨਾਹਠ ਦੇ ਸੂਰਜ ਗ੍ਰਹਿਣ ਸਮੇਂ ਗੁਰੂ ਜੀ ਆਪਣੇ ਚਾਰ ਪੰਜ ਸੌ ਸਾਥੀ ਬਹਾਦਰ ਸਿੰਘਾਂ ਨੂੰ ਨਾਲ ਲੈ ਕੇ ਕੁਰੂਕਸ਼ੇਤਰ ਜਾ ਪੁੱਜੇ। ਹਿੰਦੂ ਰੀਤੀ ਅਨੁਸਾਰ ਸੂਰਜ ਗ੍ਰਹਿਣ ਦੇ ਸਮੇਂ ਵਿੱਚ ਖਾਣਾ ਪਕਾਉਣਾ ਤਾਂ ਕੀ, ਅੱਗ ਬਾਲਣੀ ਵੀ ਮਨ੍ਹਾ ਸੀ, ਪਰ ਭਰਮਾਂ ਵਹਿਮਾਂ ਦੇ ਹਨੇਰੇ ਨੂੰ ਦੂਰ ਕਰਕੇ ਸੱਚ ਦੇ ਪ੍ਰਕਾਸ਼ ਨੂੰ ਕਰਨ ਲਈ ਅਵਤਾਰ ਲੈਣ ਵਾਲੇ ਨਿਰੰਕਾਰੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅੱਗ ਬਾਲੀ ਤੇ ਅੱਗ ਬਾਲ ਕੇ ਹਿਰਨ ਦਾ ਮਾਸ ਰਿੰਨ੍ਹਣਾ ਰੱਖਿਆ।
ਮਾਸ ਮਾਸ ਕਰ ਮੂਰਖ ਝਗੜੇ ਵਾਲਾ ਸ਼ਬਦ ਸੁਣਾ ਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੱਡੇ ਸ਼ਸਤਰੀਆਂ ਨੂੰ, ਪੰਡਤਾਂ ਨੂੰ, ਬ੍ਰਾਹਮਣਾਂ ਨੂੰ ਠੀਕ ਗੱਲ ਸਮਝਾ ਦਿੱਤੀ ਸੀ। ਪਰ ਹੁਣ ਸ੍ਰੀ ਦਸ਼ਮੇਸ਼ ਜੀ, ਦਸਵੇਂ ਗੁਰੂ ਨਾਨਕ ਜੀ ਜਦੋਂ ਮੇਲੇ ਵਿੱਚ ਪੁੱਜੇ ਤਾਂ ਉੱਥੇ ਵੱਡੇ ਵੱਡੇ ਰਾਜੇ, ਮਹਾਰਾਜੇ ਤੇ ਦਾਨੀ ਪੁੱਜੇ ਹੋਏ ਸਨ। ਇਸ ਸਮੇਂ ਨੂੰ ਦਾਨ ਪੁੰਨ ਦਾ ਸਮਾਂ ਕਹਿ ਕੇ ਪੰਡਤ ਲੋਕ ਖੂਬ ਦਕਸ਼ਨਾ ਲੈਂਦੇ ਤੇ ਧਨ ਇਕੱਠਾ ਕਰਦੇ ਸਨ। ਸੋ ਦਸ਼ਮੇਸ਼ ਜੀ ਨੇ ਅਜਬ ਕੌਤਕ ਕੀਤਾ। ਰੱਬੀ ਕੀਰਤਨ ਦੀਆਂ ਧੁਨੀਆਂ, ਲੰਗਰ ਤੇ ਫਿਰ ਸ਼ਸਤਰਧਾਰੀ ਸਿੰਘਾਂ ਦੀ ਖੂਬ ਚੜ੍ਹਤਲ ਸੀ। ਗੁਰੂ ਜੀ ਨੇ ਭਾਵੇਂ ਮੇਲੇ ਦੇ ਇੱਕ ਪਾਸੇ ਵਿਹਲੀ ਥਾਂ ਡੇਰਾ ਲਾਇਆ, ਪਰ ਸਤਿਗੁਰੂ ਜੀ ਦੇ ਦਰਸ਼ਨੀ ਡੇਰੇ ਦੀਆਂ ਰੌਣਕਾਂ ਵੇਖ ਕੇ ਮੇਲੇ ਦੀਆਂ ਭੀੜਾਂ ਇੱਧਰ ਹੀ ਉੱਲਰ ਪਈਆਂ। ਵੱਡੇ ਵੱਡੇ ਪੰਡਤ ਤੇ ਜੋਗੀ ਸੰਨਿਆਸੀ ਗੁਰੂ ਜੀ ਦੇ ਪ੍ਰਤਾਪ ਨੂੰ ਸੁਣ ਕੇ ਤੇਜਸਵੀ ਦਰਸ਼ਨ ਕਰਨ ਲਈ ਆਪ ਤੋਂ ਆਪ ਹੀ ਤੁਰੇ ਆਉਣ ਲੱਗੇ। ਇਸ ਸਮੇਂ ਜੋਗੀਆਂ ਵਿੱਚੋਂ ਮਦਨ ਨਾਥ ਬਾਲ ਗੁੰਦਾਈ ਟਿੱਲੇ ਜਿਹਲਮ ਦਾ ਮਹੰਤ ਪੁੱਜਾ ਹੋਇਆ ਸੀ ਤੇ ਉਸ ਦੇ ਨਾਲ ਚੰਦਨ ਨਾਥ ਜੋਗੀ ਸੀ, ਜੋ ਤੀਰ ਅੰਦਾਜ਼ੀ ਦਾ ਮਾਹਰ ਵੀ ਸੀ ਤੇ ਕੁਝ ਯੋਗ ਸ਼ਕਤੀਆਂ ਵੀ ਉਸ ਵਿੱਚ ਸਨ। ਗੁਰੂ ਜੀ ਦਾ ਪ੍ਰਤਾਪ ਵੇਖ ਕੇ ਉਸ ਨੂੰ ਕੁਝ ਈਰਖਾ ਹੋਈ। ਉਹ ਮਦਨ ਨਾਥ ਇਹ ਗੁਰੂ ਸ਼ਕਤੀ ਦਾ ਕਾਇਲ ਸੀ, ਨੂੰ ਨਾਲ ਲੈ ਕੇ ਗੁਰੂ ਕੇ ਲੰਗਰ ਵਿੱਚ ਆਣ ਬੈਠਾ। ਗੁਰੂ ਕਾ ਲੰਗਰ ਅਤੁੱਟ ਚੱਲਦਾ ਸੀ। ਕੋਈ ਖਾਵੇ, ਸਿੱਖ, ਹਿੰਦੂ, ਜੋਗੀ, ਸੰਨਿਆਸੀ ਕੋਈ ਵੀ ਹੋਵੇ, ਕਿਸੇ ਨੂੰ ਵੀ ਨਾਂਹ ਨਹੀਂ ਸੀ। ਗੁਰੂ ਜੀ ਦੀ ਇਸ ਲੰਗਰ ਦੇ ਖੁੱਲ੍ਹੇ ਚੱਲਣ ਨਾਲ ਵੱਡੀ ਸੋਭਾ ਹੋ ਰਹੀ ਸੀ, ਜੋ ਚੰਦਨ ਨਾਥ ਨੂੰ ਨਾ ਭਾਈ। ਉਹਨਾਂ ਨੇ ਲੰਗਰ ਵਿੱਚ ਬੈਠ ਕੇ ਚਿੱਪੀਆਂ ਅੱਗੇ ਕਰ ਦਿੱਤੀਆਂ, ਪਰ ਜੋ ਵੀ ਚਿੱਪੀਆਂ ਵਿੱਚ ਪਵੇ ਮੁੱਕਦਾ ਜਾਏ। ਹੋਰ ਉਹਨਾਂ ਦੇ ਕਈ ਕੰਨ ਪਾਟੇ ਜੋਗੀ ਤੇ ਬੇਅੰਤ ਹੋਰ ਵੀ ਸਨ, ਜੋ ਲੰਗਰ ਦੀ ਮਹਿਮਾ ਨੂੰ ਘਟਾਉਣ ਦੇ ਗੁਰੂ ਜੀ ਦਾ ਅਪਜਸ ਕਰਨ ਦੀ ਨੀਅਤ ਨਾਲ ਆਏ ਸਨ। ਜਦੋਂ ਪੰਗਤ ਲੱਗੀ ਤੇ ਲੰਗਰ ਨੂੰ ਜੋਗੀਆਂ ਨੇ ਜੋਗ ਸ਼ਕਤੀ ਨਾਲ ਖਤਮ ਕਰਨ ਦਾ ਯਤਨ ਕੀਤਾ ਤਾਂ ਸਿੰਘਾਂ ਫਿਕਰਮੰਦ ਹੋ ਕੇ ਗੁਰੂ ਜੀ ਨੂੰ ਖਬਰ ਦਿੱਤੀ। ਗੁਰੂ ਜੀ ਮੁਸਕਰਾਏ ਤੇ ਕਿਹਾ, ਇਹ ਹਉਮੈ ਦਿਖਾਉਂਦੇ ਹਨ, ਇਹ ਮੁਕਤੀ ਵੱਲ ਤੁਰੇ ਸਨ, ਪਰ ਜੋਗ ਸ਼ਕਤੀਆਂ ਦੇ ਹਉਮੈ ਕਰਕੇ ਰਸਤੇ ਵਿੱਚ ਰੁਕੇ ਹੋਏ ਪਾਂਧੀ ਹਨ। ਇਹ ਸਹੁੰ ਦਰਿਆ ਵੱਲ ਵਿਛੜੇ ਰਾਹੀ ਹਨ, ਹਉਮੈ ਤੇ ਮਾਣ ਨੇ ਇਹਨਾਂ ਦਾ ਰਸਤਾ ਰੋਕਿਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਇਹਨਾਂ ਨੂੰ ਇਸ ਭਰਮ ਵਿੱਚੋਂ ਕੱਢਿਆ ਸੀ ਤੇ ਹੁਣ ਵੀ ਉਹੀ ਕੱਢਣਗੇ। ਇਹ ਕਹਿ ਕੇ ਗੁਰੂ ਜੀ ਨੇ ਭਾਈ ਦਇਆ ਸਿੰਘ ਨੂੰ ਲੰਗਰ ਵਿੱਚ ਭੇਜਿਆ ਤੇ ਕਿਹਾ, ਉਹਨਾਂ ਕਰਾਮਾਤੀ ਜੋਗੀਆਂ ਦੀਆਂ ਚਿੱਪੀਆਂ ਵਿੱਚ ਇੱਕ ਇੱਕ ਪ੍ਰਸ਼ਾਦਾ ਸਤਿਨਾਮ ਵਾਹਿਗੁਰੂ ਆਖ ਆਖ ਕੇ ਰੱਖੀ ਜਾਓ ਤੇ ਨਾਲ ਹੀ ਕਹੋ, ਹੇ ਗੁਰੂ ਨਾਨਕ ਜੀ, ਇਹਨਾਂ ਜੋਗੀਆਂ ਨੂੰ ਤ੍ਰਿਪਤ ਕਰੋ।
ਫਿਰ ਕੀ ਸੀ, ਪ੍ਰਸ਼ਾਦਾ ਵਰਤਦੇ ਹੀ ਐਉਂ ਹੋ ਗਿਆ ਕਿ ਸਭ ਰੱਜ ਗਏ। ਕੋਈ ਹੁਣ ਹੋਰ ਪ੍ਰਸ਼ਾਦੇ ਦੀ ਮੰਗ ਨਾ ਕਰਦਾ। ਜਿਹੜੀ ਘੜੀ ਕੁ ਪਹਿਲੋਂ ਹੋਰ ਪ੍ਰਸ਼ਾਦਾ, ਹੋਰ ਪ੍ਰਸ਼ਾਦਾ ਦਿਓ ਦਾ ਰੌਲਾ ਪਾ ਰਹੇ ਸਨ, ਚੰਦਨਨਾਥ ਤਾਂ ਅਫਰੇਵਾਂ ਲੈ ਗਿਆ। ਉਹ ਸੋਚਣ ਲੱਗਾ ਕਿ ਜਿਸ ਗੁਰੂ ਦੇ ਸਿੱਖ ਵਿੱਚ ਇੰਨੀ ਸੱਤਾ ਹੈ, ਉਹ ਗੁਰੂ ਵਿੱਚ ਖਬਰੇ ਕਿੰਨੀਆਂ ਸ਼ਕਤੀਆਂ ਹੋਣਗੀਆਂ। ਇਸ ਮਗਰੋਂ ਉਸਨੇ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਨਿਹਾਲ ਹੋ ਗਿਆ। ਸੂਰਜ ਗ੍ਰਹਿਣ ਦੇ ਸਮੇਂ ਦਾਨ ਪੁੰਨ ਦਾ ਰਿਵਾਜ ਬੜਾ ਸੀ। ਦਾਨ ਤਾਂ ਅੱਜ ਵੀ ਹੁੰਦਾ ਹੈ, ਪਰ ਉਦੋਂ ਦੇ ਦਾਨ ਦੀ ਬੜੀ ਮਹਾਨਤਾ ਸੀ। ਅੱਜ ਦਾ ਰੁਪਿਆ ਉਦੋਂ ਦੇ ਇੱਕ ਪੈਸੇ ਜਿੰਨੀ ਵੀ ਕੀਮਤ ਨਹੀਂ ਰੱਖਦਾ। ਅੱਜ ਗਊਆਂ, ਘੋੜਿਆਂ ਤੇ ਹਾਥੀਆਂ ਦੇ ਦਾਨ ਕਰਨ ਵਾਲੇ ਕੋਈ ਨਹੀਂ, ਫਿਰ ਸੋਨਾ, ਹੀਰੇ, ਜਵਾਹਰਾਤ ਦੇ ਦਾਨ ਅੱਜ ਕੱਲ੍ਹ ਕੌਣ ਕਰ ਸਕਦਾ ਹੈ? ਪਰ ਉਦੋਂ ਦੇ ਲੋਕ ਕਰਦੇ ਸਨ ਤੇ ਪੰਡਤ ਲੋਕ ਛੱਜਾਂ, ਮੂੰਹੀਂ ਦਾਨ ਇਹਨਾਂ ਗ੍ਰਹਿਣਾਂ ਦੇ ਸਮੇਂ ਪ੍ਰਾਪਤ ਕਰ ਲੈਂਦੇ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਦਾਨ ਕਰਨਾ ਚਾਹਿਆ, ਪਰ ਵਚਿੱਤਰ ਕੌਤਕ ਕਰਕੇ। ਉਹ ਭਰਮਾਂ ਤੇ ਭੁਲੇਖਿਆਂ ਦਾ ਹਨੇਰਾ ਹੀ ਤਾਂ ਦੂਰ ਕਰਨ ਆਏ ਸਨ। ਗਊ ਘੋੜੇ ਦਾ ਦਾਨ ਤਾਂ ਹਰ ਕੋਈ ਕਰਦਾ ਸੀ, ਪਰ ਗੁਰੂ ਜੀ ਨੇ ਇੱਕ ਖੋਤੇ ਨੂੰ ਸੋਨੇ ਦੇ ਗਹਿਣਿਆਂ ਨਾਲ ਸ਼ਿੰਗਾਰ ਕੇ ਖੜ੍ਹਾ ਕਰ ਦਿੱਤਾ। ਸਿੱਖ ਕੋਲੋਂ ਆਵਾਜ਼ ਦੁਆਈ ਕਿ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਇਹ ਖੋਤਾ ਦਾਨ ਹੋਣਾ ਹੈ, ਕੋਈ ਲੈ ਲਵੇ। ਖੋਤੇ ਦੇ ਗਲ ਵਿੱਚ ਹਜ਼ਾਰਾਂ ਰੁਪਏ ਦੇ ਗਹਿਣੇ ਵੇਖ ਕੇ ਸਭ ਦਾ ਮਨ ਲਲਚਾਵੇ ਕਿ ਉਹ ਇਸ ਦਾਨ ਨੂੰ ਲੈ ਲਵੇ, ਪਰ ਜਦ ਦੂਜੇ ਪਾਸੇ ਇਸ ਨੂੰ ਮਰਿਆਦਾ ਦੇ ਉਲਟ ਤੇ ਹਾਸੋਹੀਣੀ ਗੱਲ ਦਾ ਖਿਆਲ ਕਰੇ ਤਾਂ ਝੱਕ ਜਾਵੇ। ਬੜੇ ਬੜੇ ਪੰਡਤਾਂ ਤੇ ਬ੍ਰਾਹਮਣਾਂ ਦੇ ਮਨ ਡੋਲੇ, ਪਰ ਅੱਗੇ ਕੋਈ ਨਾ ਵਧਿਆ। ਸਭ ਭਾਈਚਾਰੇ ਤੇ ਬਰਾਦਰੀ ਦੀ ਹਾਸੀ ਤੋਂ ਡਰਦੇ ਅੱਗੇ ਹੁੰਦੇ ਹੁੰਦੇ ਵੀ ਪਿੱਛੇ ਹਟ ਗਏ। ਮੇਲੇ ਵਿੱਚ ਦੁਹਾਈ ਫਿਰ ਗਈ। ਕੋਈ ਇਸ ਨੂੰ ਮਖੌਲ ਸਮਝੇ, ਕੋਈ ਤੋਹੀਨ ਸਮਝੇ, ਕੋਈ ਨਿਰਾਦਰ, ਪਰ ਗੁਰੂ ਸ਼ੂਰਬੀਰ ਜੰਗੀ ਯੋਧਾ ਸਨ, ਇਸ ਲਈ ਗੱਲ ਕਰਨ ਦਾ ਵੀ ਕਿਸੇ ਨੂੰ ਸਾਹਸ ਨਾ ਹੋਇਆ। ਸਬੱਬ ਨਾਲ ਪੰਜੋਖਰੇ ਦੇ ਪੰਡਤ ਦਾ ਪੁੱਤਰ ਉਸ ਮੇਲੇ ਵਿੱਚ ਆਇਆ ਹੋਇਆ ਸੀ, ਜਿਸ ਨੇ ਬਾਲਕ ਰੂਪ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਕੀਤੇ ਤੇ ਗੂੰਗੇ ਨੂੰ ਬੋਲ ਕੇ ਸ਼ਾਸਤਰਾਰਥ ਕਰਦੇ ਵੇਖਿਆ ਸੀ। ਉਸ ਦੇ ਘਰ ਵਿੱਚ ਗੁਰੂ ਜੀ ਤੇ ਪੂਰਨ ਭਰੋਸਾ ਸੀ ਤੇ ਉਹ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੇ ਜਾਨਸ਼ੀਨਾਂ ਨੂੰ ਕਲਯੁਗ ਦੇ ਅਵਤਾਰ ਮੰਨਦਾ ਸੀ। ਇੱਥੇ ਕੁਰੂਕਸ਼ੇਤਰ ਵਿੱਚ ਹੀ ਨਾਨੂ ਨਾਮ ਦੇ ਪੰਡਤ ਨੇ ਭਵਿੱਖ ਪੁਰਾਣ ਵਿੱਚੋਂ ਗੁਰੂ ਨਾਨਕ ਦੇਵ ਜੀ ਦੇ ਕਲਯੁਗ ਵਿੱਚ ਅਵਤਾਰ ਹੋਣ ਬਾਰੇ ਪੜ੍ਹ ਕੇ ਆਪਣਾ ਨਾਮ ਹੀ ਨਾਨਕ ਰੱਖ ਲਿਆ ਸੀ।
ਪਰ ਜਦ ਗੁਰੂ ਨਾਨਕ ਦੇਵ ਜੀ ਨਾਲ ਸ਼ਾਸਤਰਾਰਥ ਯਾਨੀ ਕਿ ਚਰਚਾ ਕੀਤੀ ਤਾਂ ਸੂਰਜ ਦੇ ਸਾਹਮਣੇ ਦੀਵੇ ਵਾਂਗ ਵਿੱਚੋਂ ਹੀ ਰਹਿ ਗਿਆ ਤੇ ਗੁਰੂ ਜੀ ਦੀ ਚਰਨੀ ਲੱਗ ਗਿਆ ਸੀ। ਇਸੇ ਤਰ੍ਹਾਂ ਹੀ ਪੰਜੋਖਰੇ ਦੇ ਵਿਦਵਾਨ ਪੰਡਤ ਨੇ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੇ ਬਾਲ ਸਰੂਪ ਵਿੱਚ ਉਹੀ ਸੂਰਜੀ ਸ਼ਕਤੀ ਤੇ ਪ੍ਰਤਾਪ ਦੇਖ ਕੇ ਮੱਥਾ ਟੇਕਿਆ ਤੇ ਪ੍ਰਤੱਖ ਅਵਤਾਰ ਜਾਣਿਆ ਸੀ। ਉਸੇ ਪੰਡਤ ਦਾ ਪੁੱਤਰ ਮੇਲੇ ਵਿੱਚ ਸੀ। ਉਸ ਨੇ ਸੋਚ ਲਿਆ ਤੇ ਫੈਸਲਾ ਕਰ ਲਿਆ ਕਿ ਬ੍ਰਾਹਮਣ ਭਾਵੇਂ ਰੱਖਣ, ਛੇਕਣ ਜਾਂ ਜੋ ਮਰਜ਼ੀ ਕਰਨ, ਮੈਂ ਗੁਰੂ ਕੀਆਂ ਦਾ ਦਾਨ ਪ੍ਰਾਪਤ ਕਰਕੇ ਹੀ ਰਵਾਂਗਾ। ਸੋ ਜਦ ਉਸਨੇ ਗੁਰੂ ਜੀ ਦੇ ਦਾਨ ਨੂੰ ਸਵੀਕਾਰ ਕੀਤਾ ਤੇ ਫਿਰ ਗੁਰੂ ਨਾਨਕ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸਿਫਤ ਕੀਤੀ ਤਾਂ ਮਹਾਰਾਜ ਨੇ ਇਸ ਪੰਡਤ ਨੂੰ ਇੱਕ ਹੁਕਮਨਾਮਾ ਬਖਸ਼ ਕੇ ਹੋਰ ਵੀ ਨਿਹਾਲ ਕੀਤਾ ਤੇ ਪੰਡਤ ਬ੍ਰਾਹਮਣਾਂ ਦੀ ਕਾਣ ਤੋਂ ਸਦਾ ਉੱਚਾ ਕਰ ਦਿੱਤਾ। ਪਹਾੜੀ ਰਾਜੇ ਅਨੰਦਪੁਰ ਸਾਹਿਬ ਵਿੱਚ ਤਾਂ ਗੁਰੂ ਜੀ ਦੇ ਪ੍ਰਤਾਪ ਨੂੰ ਵੇਖ-ਵੇਖ ਔਖੇ ਹੁੰਦੇ ਹੀ ਸਨ, ਪਰ ਇਸ ਸਮੇਂ ਗੁਰੂ ਜੀ ਦੀ ਕੁਰੂਕਸ਼ੇਤਰ ਦੇ ਮੇਲੇ ਵਿੱਚ ਪਸਰੀ ਮਹਿਮਾ ਨੂੰ ਵੇਖ ਕੇ ਹੋਰ ਵੀ ਸੜ ਬਲ ਗਏ। ਵੱਡੇ ਵੱਡੇ ਰਾਜੇ, ਵੱਡੇ ਵੱਡੇ ਦਾਨੀ ਅਖਵਾਉਣ ਵਾਲੇ, ਪਰ ਕਿਸੇ ਦੇ ਡੇਰੇ ਅੱਗੇ ਲੰਗਰ ਨਹੀਂ ਸੀ। ਪਰ ਗੁਰੂ ਜੀ ਦੇ ਲੰਗਰ ਨੇ ਧੂਮ ਪਾ ਦਿੱਤੀ। ਹਜ਼ਾਰਾਂ ਦੀਆਂ ਪੰਗਤਾਂ ਲੱਗਦੀਆਂ ਵੇਖ ਬੈਰਾਗੀ, ਸੰਨਿਆਸੀ ਤੇ ਜੋਗੀ ਵੀ ਮਾਤ ਪੈ ਗਏ। ਫਿਰ ਕੋਈ ਆਵੇ, ਸਭ ਲਈ ਲੰਗਰ ਖੁੱਲ੍ਹਾ ਹੋਣ ਦੀ ਗੱਲ ਨੇ ਧਾਕ ਹੀ ਬਿਠਾ ਦਿੱਤੀ ਸੀ। ਠੀਕ ਇਸੇ ਸਮੇਂ ਪਹਾੜੀ ਰਾਜਿਆਂ ਨੂੰ ਪਤਾ ਲੱਗਾ ਕਿ ਸੈਦ ਬੇਗ ਤੇ ਅਲਫ ਖਾਂ ਦੋ ਸ਼ਾਹੀ ਫੌਜਦਾਰ ਦਿੱਲੀ ਵੱਲੋਂ ਆ ਰਹੇ ਸਨ, ਜਿਨ੍ਹਾਂ ਨੇ ਲਾਹੌਰ ਜਾਣਾ ਸੀ। ਪਹਾੜੀਆਂ ਨੇ ਉਸੇ ਵੇਲੇ ਸਲਾਹ ਕੀਤੀ ਕਿ ਇਹਨਾਂ ਫੌਜਦਾਰਾਂ ਦੀ ਮਦਦ ਨਾਲ ਗੁਰੂ ਨੂੰ ਜੇ ਪਕੜ ਲਿਆ ਜਾਵੇ ਜਾਂ ਮਾਰ ਦਿੱਤਾ ਜਾਏ ਤਾਂ ਰੋਜ਼ ਦੀ ਕਲ੍ਹਾ ਹੀ ਮੁੱਕ ਜਾਵੇਗੀ। ਉਹਨਾਂ ਨੂੰ ਗੁਰੂ ਜੀ ਦੀ ਜ਼ੁਲਮ ਵਿਰੁੱਧ ਜੱਦੋ-ਜਹਿਦ ਕਲਾ ਜਾਪਦੀ ਸੀ। ਜਿਨ੍ਹਾਂ ਦੇ ਮਨ ਵਿੱਚ ਸਵਾਰਥ ਹੀ ਹੋਵੇ, ਉਹਨਾਂ ਕੋਲ ਸੁਭ ਗਿਆਨ ਆ ਹੀ ਨਹੀਂ ਸਕਦੇ। ਉਹਨਾਂ ਨੂੰ ਕੀ ਪਤਾ ਕਿ ਆਜ਼ਾਦੀ ਕੀ ਹੁੰਦੀ ਹੈ ਤੇ ਬਹਾਦਰੀ ਨਾਲ ਕੁਰਬਾਨੀਆਂ ਦੇ ਕੇ ਗੁਲਾਮੀ ਦੇ ਸੰਗਲ ਤੋੜਨ ਆਦਿ ਪਰਉਪਕਾਰੀ ਕਾਰਨਾਮਿਆਂ ਦਾ ਗਿਆਨ ਉਹਨਾਂ ਕਾਇਰ ਤੇ ਗਿੱਦੀਪਨ ਦੇ ਹਨੇਰੇ ਵਿੱਚ ਰਹਿਣ ਵਾਲੇ ਤੇ ਕਾਲੇ ਸਿਆਹ ਹੋਏ ਮਨਾਂ ਵਾਲਿਆਂ ਨੂੰ ਕਿਵੇਂ ਹੋ ਸਕਦਾ ਸੀ। ਜਿਉਂ ਹੀ ਉਹ ਸੈਦ ਖਾਂ ਤੇ ਅਲਫ ਖਾਂ ਨਾਲ ਗੱਲਾਂ ਕਰਨ ਗਏ ਤਾਂ ਗੁਰੂ ਜੀ ਨੂੰ ਵੀ ਸੂਹ ਮਿਲ ਗਈ ਤੇ ਉਹ ਆਰਾਮ ਨਾਲ ਕੁਰੂਕਸ਼ੇਤਰ ਤੋਂ ਅਨੰਦਪੁਰ ਸਾਹਿਬ ਵੱਲ ਤੁਰ ਪਏ। ਪਰ ਇੱਕਦਮ ਡਰਾਕਲਾ ਵਾਂਗ ਨਹੀਂ, ਹੌਲੇ-ਹੌਲੇ ਆਪਣੇ ਮਿੱਥੇ ਪ੍ਰੋਗਰਾਮ ਅਨੁਸਾਰ। ਗੁਰੂ ਜੀ ਥੋੜ੍ਹੀ-ਥੋੜ੍ਹੀ ਦੂਰ ਤੇ ਪੜਾਅ ਕਰਦੇ ਚੱਲੇ ਆ ਰਹੇ ਸਨ ਤੇ ਉਧਰੋਂ ਪਹਾੜੀਆਂ ਨੇ ਰੋਪੜੀ ਪਠਾਨਾਂ ਨੂੰ ਵੀ ਗੰਢ ਲਿਆ ਤੇ ਸੈਦ ਖਾਂ ਅਲਫ ਖਾਂ ਨੂੰ ਵੀ ਦੋ ਦੋ ਹਜ਼ਾਰ ਦੇਣ ਕਰਕੇ ਗੁਰੂ ਜੀ ਤੇ ਹਮਲਾ ਕਰਨ ਲਈ ਮਨਾ ਲਿਆ। ਸੋ ਇਹ ਫੌਜਾਂ ਚਮਕੌਰ ਦੇ ਨੇੜੇ ਗੁਰੂ ਜੀ ਦੇ ਰਸਤੇ ਵਿੱਚ ਹੀ ਉਹਨਾਂ ਉੱਤੇ ਹਮਲਾ ਕਰਨ ਲਈ ਪਹੁੰਚ ਗਈਆਂ।
ਪਹਾੜੀਆਂ ਨੇ ਇਹਨਾਂ ਫੌਜਦਾਰਾਂ ਨੂੰ ਕਿਹਾ ਸੀ, ਗੁਰੂ ਬੜਾ ਹਠੀ ਹੈ, ਇਹ ਹਾਰਦਾ ਨਹੀਂ ਹੈ, ਬਾਦਸ਼ਾਹ ਦੀ ਵੀ ਇਹਨੂੰ ਪਰਵਾਹ ਨਹੀਂ, ਸਾਡੀ ਪਰਵਾਹ ਤੇ ਇਸਨੇ ਕੀ ਕਰਨੀ ਹੈ। ਜਦ ਦਾ ਇਸ ਦੇ ਪਿਤਾ ਨੂੰ ਦਿੱਲੀ ਵਿੱਚ ਬਾਦਸ਼ਾਹ ਦੇ ਹੁਕਮ ਨਾਲ ਕਤਲ ਕੀਤਾ ਗਿਆ ਹੈ, ਇਹ ਉਦੋਂ ਦਾ ਆਪਣੇ ਪਿਤਾ ਦਾ ਵੈਰ ਲੈਣ ਲਈ ਬਾਦਸ਼ਾਹ ਵਿਰੁੱਧ ਖੜ੍ਹਾ ਹੋਇਆ ਹੈ। ਬਾਦਸ਼ਾਹੀ ਹਦਾਇਤ ਅਨੁਸਾਰ ਅਸਾਂ ਵੀ ਜੰਗ ਕੀਤੇ ਹਨ, ਸੂਬਾ ਸਰਹੰਦ ਵੀ ਚੜ੍ਹ ਕੇ ਆ ਚੁੱਕਾ ਹੈ, ਪਰ ਇਹ ਅਨੰਦਪੁਰ ਵਿੱਚ ਤਾਂ ਕਿਸੇ ਕੋਲੋਂ ਵੀ ਜਿੱਤਿਆ ਨਹੀਂ ਗਿਆ। ਉੱਥੇ ਕਿਲ੍ਹਿਆਂ ਦੀ ਓਟ ਨਾਲ ਇਹ ਕਾਬੂ ਨਹੀਂ ਆਉਂਦਾ, ਪਰ ਹੁਣ ਖੁਦਾ ਨੇ ਮੌਕਾ ਦਿੱਤਾ ਹੈ। ਥੋੜ੍ਹੇ ਜਿਹੇ ਸਿੰਘ ਇਸ ਦੇ ਨਾਲ ਹਨ, ਪਰ ਤੁਸੀਂ ਤਾਂ ਦਸ ਹਜ਼ਾਰ ਫੌਜ ਦੇ ਮਾਲਕ ਹੋ, ਦੋ ਹਜ਼ਾਰ ਰੋਜ਼ ਦਾ ਸਾਥੋਂ ਲਵੋ ਤੇ ਬਾਕੀ ਜੇ ਤੁਸੀਂ ਗੁਰੂ ਨੂੰ ਫੜ ਲਿਆ ਜਾਂ ਮਾਰ ਦਿੱਤਾ ਤਾਂ ਬਾਦਸ਼ਾਹ ਵੀ ਵੱਡੇ ਰੁਤਬੇ ਤੇ ਸਨਮਾਨਿਤ ਕਰੇਗਾ। ਵੱਡੀਆਂ ਵੱਡੀਆਂ ਮੁਹਿੰਮਾਂ ਤੇ ਲੱਖਾਂ ਫੌਜਾਂ ਵਾਲੇ ਰਾਜਪੂਤ ਤੇ ਜਾਟਾਂ ਨੂੰ ਹਾਰਦੇ ਕੇ ਇਹਨਾਂ ਮਨਾਉਣ ਵਾਲੇ ਜਰਨੈਲਾਂ ਤੇ ਲਾਲਚ ਤੇ ਫਿਰ ਉਹਨਾਂ ਦੀਆਂ ਸਿਫਤਾਂ ਤੇ ਜੀ ਹਜ਼ੂਰੀ ਕਰ ਕਰ ਪਹਾੜੀ ਰਾਜਿਆਂ ਨੇ ਉਹਨਾਂ ਦੇ ਹੰਕਾਰ ਤੇ ਮਾਣ ਨੂੰ ਚਲਾਕੀ ਨਾਲ ਵੰਗਾਰ ਵੀ ਦਿੱਤਾ ਸੀ। ਸੋ ਸੱਚਮੁੱਚ ਹੀ ਤਕੜੇ ਹੋ ਕੇ ਗੁਰੂ ਜੀ ਨਾਲ ਦੋ ਹੱਥ ਕਰਨ ਲਈ ਮੰਨ ਗਏ ਤੇ ਰਸਤੇ ਨੂੰ ਛੱਡ ਗੁਰੂ ਜੀ ਦੇ ਰਾਹ ਵਿੱਚ ਆ ਗਏ। ਗੁਰੂ ਜੀ ਦੇ ਨਾਲ ਚਾਰ ਕੁ ਸੌ ਸਿੰਘ ਸਨ ਤੇ ਚਾਰ ਕੁ ਸੌ ਹੋਰ ਅਨੰਦਪੁਰ ਵੱਲੋਂ ਆ ਰਹੇ ਸਨ ਕਿ ਸੈਦ ਬੇਗ ਤੇ ਅਲਫ ਖਾਂ ਨੇ ਗੁਰੂ ਜੀ ਦੇ ਡੇਰੇ ਤੇ ਹਮਲਾ ਕਰਵਾ ਦਿੱਤਾ। ਗੁਰੂ ਜੀ ਦੇ ਸਿੰਘ ਨੇਜਿਆਂ ਤਲਵਾਰਾਂ ਨਾਲ ਲੜਨ ਲੱਗੇ, ਬੰਦੂਕਾਂ ਤੇ ਤੀਰ ਚੱਲਣ ਲੱਗੇ। ਮੁਗਲ ਫੌਜੀ ਇੱਕਦਮ ਹੀ ਹਮਲਾ ਕਰਕੇ ਗੁਰੂ ਜੀ ਨੂੰ ਦਬਾ ਲੈਣਾ ਚਾਹੁੰਦੇ ਸਨ, ਪਰ ਜਦੋਂ ਅੱਗੋਂ ਸੂਰਮੇ ਗੁਰੂ ਨੇ ਆਪ ਸਿੰਘਾਂ ਦੇ ਵਿੱਚ ਕਾਰ ਖੋਲ੍ਹੇ ਤੇ ਤੀਰਾਂ ਨਾਲ ਚਤੁਰਫੋਂ ਹੀ ਹਮਲਾ ਕਰ ਦਿੱਤਾ ਤੇ ਫੌਜ ਨੂੰ ਭਾਜੜਾਂ ਪੈ ਗਈਆਂ। ਸੈਦ ਬੇਗ ਤੇ ਅਲਫ ਖਾਂ ਨੇ ਪਹਿਲੇ ਗੁਰੂ ਜੀ ਨੂੰ ਦੇਖਿਆ ਨਹੀਂ ਸੀ, ਪਰ ਗੱਲਾਂ ਸੁਣ ਚੁੱਕੇ ਸਨ। ਪਰ ਅੱਜ ਜਦੋਂ ਉਹਨਾਂ ਸਾਹਮਣੇ ਤੀਰ ਚਲਾਉਂਦੇ ਵੇਖ ਜੋ ਚਾਰ ਚਾਰ ਤੇ ਪੰਜ ਪੰਜ ਵਿੰਨ ਕੇ ਅੱਗੇ ਨਿਕਲ ਰਹੇ ਸਨ ਤਾਂ ਹੈਰਾਨ ਪਰੇਸ਼ਾਨ ਹੋ ਗਏ। ਲੱਖਾਂ ਫੌਜਾਂ ਵਾਲੇ ਇਹਨਾਂ ਹਜ਼ਾਰਾਂ ਮੁਗਲਾਂ ਕੋਲੋਂ ਡਰ ਜਾਂਦੇ ਸਨ ਤੇ ਇਹਨਾਂ ਇਹਨਾਂ ਦੀਆਂ ਈਨਾਂ ਮੰਨਦੇ ਸਨ, ਪਰ ਇੱਥੇ ਗੁਰੂ ਜੀ ਮੁੱਠੀ ਭਰ ਸਿੰਘਾਂ ਨਾਲ ਹੀ ਮੁਗਲਾਂ ਨੂੰ ਮਾਰ ਵਿਛਾਈ ਜਾ ਰਹੇ ਸਨ। ਸੈਦ ਬੇਗ ਦੇ ਮਨ ਨੇ ਇਸ ਸਮੇਂ ਪਲਟਾ ਖਾਧਾ। ਪੀਰਾਂ ਫਕੀਰਾਂ ਨਾਲ ਅੜਨ ਵਾਲੇ ਮਾਰੇ ਜਾਂਦੇ ਹਨ ਤੇ ਉਹ ਗੁਨਾਹਗਾਰ ਹੋ ਕੇ ਮਰਦੇ ਹਨ।
ਇਹ ਗੁਰੂ ਤਾਂ ਡਰਨ ਵਾਲਾ ਨਹੀਂ, ਨਿਰਭੈਤਾ ਹੀ ਤਾਂ ਸੱਚੇ ਪੁਰਖਾਂ ਦਾ ਵੱਡਾ ਗੁਣ ਹੁੰਦਾ ਹੈ। ਇਹ ਅੱਲਾ ਦੇ ਰੂਪ ਹਨ ਅਤੇ ਇਹਨਾਂ ਨਾਲ ਲੜਨਾ ਮੂਰਖਤਾ ਹੈ। ਇਹ ਸੋਚ ਕੇ ਸੈਦ ਬੇਗ ਨੇ ਇਸੇ ਸਮੇਂ ਆਪਣੇ ਸੌ ਖਾਸ ਦੋ ਦੋ ਸੌ ਆਦਮੀਆਂ ਨਾਲ ਸਲਾਹ ਕੀਤੀ ਤੇ ਝੱਟ ਹੀ ਤੀਰਾਂ, ਬੰਦੂਕਾਂ ਤੇ ਤਲਵਾਰਾਂ ਨੂੰ ਪਿੱਛੇ ਕਰਕੇ ਸਾਥੀਆਂ ਸਮੇਤ ਗੁਰੂ ਜੀ ਦੇ ਚਰਨਾਂ ਵਿੱਚ ਜਾ ਪੁੱਜਾ ਤੇ ਨਮਸਕਾਰ ਕਰਕੇ ਕਿਹਾ, ਪੀਰ ਜੀ, ਮੈਂ ਬਲਿਹਾਰ ਹਾਂ। ਗੁਰੂ ਜੀ ਨੇ ਕਿਹਾ, ਸੈਦ ਬੇਗ, ਜੇ ਸੱਚੇ ਦਿਲ ਨਾਲ ਆਇਆ ਹੈ ਤਾਂ ਇਹਨਾਂ ਆਪਣੇ ਭਰਾਵਾਂ ਨੂੰ ਪਿੱਛੇ ਮੋੜ ਦੇ। ਸੈਦ ਬੇਗ ਉਸੇ ਵੇਲੇ ਆਪਣੇ ਭਰਾਵਾਂ ਤੇ ਆਪਣੀਆਂ ਫੌਜਾਂ ਨਾਲ ਹੀ ਲੜਨ ਲੱਗ ਪਿਆ। ਸਿੰਘਾਂ ਨੇ ਇਸ ਗੱਲ ਦਾ ਲਾਭ ਉਠਾ ਕੇ ਐਸੀ ਮਾਰ ਮਾਰੀ ਕਿ ਦੁਸ਼ਮਣ ਨੂੰ ਭਾਜੜਾਂ ਪੈ ਗਈਆਂ। ਅਲਫ ਖਾਂ ਜ਼ਖਮੀ ਹੋ ਗਿਆ ਤੇ ਮਸਾਂ ਹੀ ਜਾਨ ਬਚਾ ਕੇ ਪਿੱਛੇ ਨੱਸ ਸਕਿਆ। ਚਾਰ ਮੀਲ ਤੱਕ ਪਿੱਛਾ ਕਰਕੇ ਸਿੰਘਾਂ ਨੇ ਗੁਰੂ ਜੀ ਦੇ ਡੇਰੇ ਲੁੱਟਣ ਆਏ ਲੁਟੇਰਿਆਂ ਨੂੰ ਖੂਬ ਲੁੱਟਿਆ ਤੇ ਕੁੱਟਿਆ। ਸਾਧ ਸੰਗਤ ਜੀ, ਇਹ ਸੀ ਅੱਜ ਦਾ ਪ੍ਰਸੰਗ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜੀਵਨੀ ਚੋਂ। ਕਥਾ ਵਿਚਾਰਾਂ ਕਰਦਿਆਂ ਹੋਇਆਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਹਾਂ, ਆਪ ਜੀ ਮਾਫ ਕਰ ਦੇਣਾ। ਜਲਦੀ ਹੀ ਮੈਂ ਅਗਲੇ ਪ੍ਰਸੰਗ ਵਿੱਚ ਫੇਰ ਤੁਹਾਡੇ ਨਾਲ ਰੂਬਰੂ ਹੋਵਾਂਗਾ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।